ਮੈਂ Kamaldeep singh Sangha, project director, ਆਤਮਾ ਸਕੀਮ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਤੇ ਅੱਜ ਅਸੀਂ ਇੱਥੇ ਸਰਦਾਰ ਕਸ਼ਮੀਰ ਸਿੰਘ ਜੀ, ਪਿੰਡ ਸਕੋਹਪੁਰ, ਬਲਾਕ ਔੜ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਇਹਨਾਂ ਦੇ ਫੀਲਡ ਵਿੱਚ ਆਏ ਹਾਂ, ਜਿਹੜਾ ਕਿ ਇੱਕ ਬਿਲਕੁਲ ਹੀ ਨੈਚੁਰਲ ਫੀਲਡ ਆ ਤੇ ਇਹਨੇ ਇੱਥੇ ਵੱਖ-ਵੱਖ ਫਸਲਾਂ ਲਗਾਈਆਂ ਹੋਈਆਂ ਆ। ਤੇ ਸਰਦਾਰ ਕਸ਼ਮੀਰ ਸਿੰਘ ਜੀ ਇਹ ਕਾਫੀ ਸਾਲਾਂ ਤੋਂ ਇਸ ਤਰ੍ਹਾਂ ਹੀ ਇਹ ਫਸਲਾਂ ਕੁਦਰਤੀ ਤਰੀਕੇ ਨਾਲ ਉਗਾ ਰਹੇ ਆ। ਤੇ ਇਹਨਾਂ ਤੋਂ ਅਸੀਂ ਪੁੱਛਾਂਗੇ ਵੀ ਕਦ ਤੋਂ ਇਹਨੇ ਇਹ ਸ਼ੁਰੂ ਕੀਤਾ ਆ ਤੇ ਇਹਨਾਂ ਨੂੰ ਕਿਉਂ ਲੋੜ ਮਹਿਸੂਸ ਹੋਈ ਇਹ ਸ਼ੁਰੂ ਕਰਨ ਦੀ। ਤੇ ਹਾਂਜੀ।
I am Kashmir Singh Grewal. ਮੈਂ ਇਹ ਹੈਗਾ ਕਾਫੀ ਸਾਲਾਂ ਤੋਂ ਇਹ ਕੁਛ ਕਰ ਰਿਹਾ। ਜਿਸ ਵੇਲੇ ਹੈਗਾ ਖੂਹੀਆਂ ਵਾਲੇ ਬੋਰ ਸੀਗੇ, ਪਾਣੀ ਥੱਲੇ ਚਲਾ ਗਿਆ। ਮੈਨੂੰ ਸਮਝ ਲੱਗੀ ਕਿ ਜਿਹੜਾ ਪਾਣੀ ਮਿਲਣਾ ਨਹੀਂ ਹੈਗਾ, ਤਾਂ ਮੈਂ ਇਹ ਕੰਮ ਹੈਗਾ ਪਾਣੀ ਤੋਂ ਬਿਨਾਂ ਖੇਤੀ ਸ਼ੁਰੂ ਕਰ ਦਿੱਤੀ ਹੈਗੀ। ਦੂਸਰਾ ਫਿਰ ਹੈਗਾ ਜੀ, ਇੱਕ ਗਾਂ ਨੇ ਖਾਦ ਖਾ ਲਿਆ, ਕਹਿੰਦੇ ਵੀ ਗਾਂ ਦੀ ਮੌਤ ਹੋ ਗਈ। ਮੈਨੂੰ ਸਮਝ ਲੱਗੀ ਜਦ ਗਾਂ ਨੇ ਡਾਇਰੈਕਟ ਖਾਦ ਖਾਧਾ, ਅਸੀਂ ਇਨਡਾਇਰੈਕਟ ਖਾ ਰਹੇ ਹਾਂ ਫਸਲਾਂ ਦੇ ਵਿੱਚੋਂ, ਸਾਡੇ ਅੰਦਰ ਵੀ ਆਉਂਦਾ। ਫਿਰ ਮੈਂ ਬਿਲਕੁਲ ਪਾਉਣਾ ਛੱਡ ਦਿੱਤਾ। ਮੈਂ ਪਹਿਲਾਂ ਵੀ ਥੋੜ੍ਹਾ ਪਾਉਂਦਾ ਸੀਗਾ। ਹੁਣ ਇਹ ਮਸਰ ਬੀਜੇ ਹੋਏ ਹੈਗੇ, ਇਹਨਾਂ ਨੂੰ ਕੁਛ ਨਹੀਂ ਪੈਂਦਾ ਹੈਗਾ ਜੀ, ਨਾ ਦਵਾ, ਨਾ ਖਾਦ, ਨਾ ਪਾਣੀ ਵੀ ਇਹਨਾਂ ਨੂੰ ਨਹੀਂ ਲੱਗਦਾ ਹੈਗਾ। ਤੇ ਜਿਹੜੀ ਹੈਗੀ ਆ ਮਸਰਾਂ ਦੀ ਦਾਲ ਆ, ਸਾਨੂੰ ਬਹੁਤ ਵਧੀਆ ਲੱਗਦੀ ਖਾਣ ਨੂੰ। ਪੁਰਾਣੇ ਸਮੇਂ ਦੇ ਵਿੱਚ ਕਹਾਵਤ ਸੀਗੀ, ਕਹਿੰਦੇ ਅਖੇ ਬਿਮਾਰ ਨੂੰ ਮਸਰ ਦਿਓ। ਤਾਂ ਇਹ ਹੈਗਾ ਸਾਬਤੀ ਵੀ ਖਾਈ ਦੀ ਆ, ਦੜਾ ਕੇ ਵੀ ਖਾਈ ਦੀ ਆ। ਇਹਨਾਂ ਨੂੰ ਗੁੜ ਦਿੱਤਾ ਇੱਕ ਵਾਰ, ਦੂਸਰੀ ਵਾਰ ਇਹਨਾਂ ਦੇ ਵਿੱਚ ਸ਼ਿਕੰਜਾ ਫੇਰ ਦੇਣਾ, ਪੱਠਾ ਬਿਲਕੁਲ ਨਹੀਂ ਹੁੰਦਾ ਹੈਗਾ ਤੇ ਝਾੜ ਵੀ ਇਹਨਾਂ ਦਾ ਚੰਗਾ ਨਿਕਲਦਾ। ਔਰ ਇਹ ਦੇਸੀ ਮਸਰ ਹੈਗੇ ਆ ਜਿਹੜੇ ਪਹਿਲੇ ਸਮੇਂ 'ਚ ਹੁੰਦੇ ਸੀਗੇ, ਤੇ ਬਹੁਤ ਵਧੀਆ ਚੀਜ਼ ਹੈਗੀ। ਮੈਂ ਤਾਂ ਕਹਿੰਦਾ ਵੀ ਸਾਰੇ ਲੋਕਾਂ ਨੂੰ ਤੁਸੀਂ ਆਪਣੀਆਂ ਦਾਲਾਂ ਹੈਗਾ ਆਪਣੀਆਂ ਆਪ ਉਗਾਓ, ਹਾੜ੍ਹੀ ਦੀਆਂ ਦਾਲਾਂ ਉਗਾਓ। ਹਾੜ੍ਹੀ ਦੀ ਦਾਲਾਂ ਦੇ ਵਿੱਚ ਛੋਲੇ ਹੈਗੇ ਆ, ਮਸਰ ਹੈਗੇ ਆ, ਚਿੱਟੇ ਛੋਲੇ ਹੈਗੇ ਆ। ਫਿਰ ਉਹਦੇ ਨਾਲ ਦੀ ਨਾਲ ਤੁਸੀਂ ਆਪਣੀ ਕਣਕ ਵੀ ਉਹ ਹੈਗਾ ਖਾਦ ਦਵਾ ਤੋਂ ਬਿਨਾਂ ਉਗਾਓ। ਆਹ ਕਣਕ ਬੀਜੀ ਹੋਈ ਹੈਗੀ ਆ, ਇਸ ਬੀਜ ਦਾ ਨਾਂ ਬੰਸੀ ਹੈਗਾ, ਇਹ ਦੇਸੀ ਜਿਹਾ ਬੀਜ ਹੈਗਾ ਔਰ ਇਹ ਵੱਧ ਜਾਂਦੀ ਬਹੁਤ। ਇਹਨੂੰ ਮੈਂ ਗਡਾਈ ਫੇਰ ਦਿੱਤੀ ਇੱਕ, ਹੁਣ ਮੈਂ ਇਹਦੇ ਵਿੱਚ ਹੈਗਾ ਇੱਕ ਗਡਾਈ ਹੋਰ ਫੇਰ ਦੇਣੀ ਆ। ਪੱਠਾ ਕੰਟਰੋਲ ਹੋ ਗਿਆ। ਤੇ ਦੂਸਰਾ ਹੈਗਾ, ਇਹ ਮੈਂ ਏਦਾਂ ਹੀ ਸੁੱਕਾ ਬੀਜਿਆ ਸੀਗਾ। ਇਹ ਅਕਤੂਬਰ ਦੀ ਹੈਗਾ 7 ਤਰੀਕ ਨੂੰ ਮੀਂਹ ਪਿਆ, 11 ਤਰੀਕ ਨੂੰ ਵਹਾ ਦਿੱਤਾ, ਅਕਤੂਬਰ ਦੀ 26 ਤਰੀਕ ਨੂੰ ਮੈਂ ਬੀਜ ਦਿੱਤੀ। ਤੇ ਐਤਕੀਂ ਮੈਨੂੰ ਚੇਤਾ ਭੁੱਲ ਗਿਆ, ਮੈਂ ਮੂਲੀਆਂ ਦਾ ਛੱਟਾ ਵਿੱਚ ਦੇ ਦਿੰਦਾ। ਆਹ ਇੱਕ ਮੂਲੀ ਜੰਮੀ ਓ ਆ, ਇਹ ਮੂਲੀ ਬਹੁਤ ਵਧੀਆ ਲੱਗਦੀ ਖਾਣ ਨੂੰ। ਤਾਂ ਇਸੇ ਤਰ੍ਹਾਂ ਹੈਗਾ, ਮੈਂ ਤਾਂ ਕਹਿੰਦਾ ਭਈ
ਇਹਦੇ ਫੇਰ ਤੁਹਾਡੀ ਇਸ ਕਣਕ ਨੂੰ ਇਹ ਬਿਮਾਰੀਆਂ ਜਾਂ ਕੀੜਾ ਕੋਈ ਲੱਗਦਾ? ਜੇ ਲੱਗਦਾ ਤਾਂ ਕਿੱਦਾਂ ਕੰਟਰੋਲ ਕਰਦੇ?
ਕੋਈ ਬਿਮਾਰੀ ਨਹੀਂ ਇਹਨੂੰ ਲੱਗਦੀ ਹੈਗੀ, ਇਹਨੂੰ ਕੁੰਗੀ ਪੈਂਦੀ ਆ, ਉਹਦੀ ਵੀ ਨਹੀਂ ਕਦੇ ਮੈਂ ਦਵਾ ਕੀਤੀ। ਤੇ ਕੀੜਾ ਕੋਈ ਨਹੀਂ ਲੱਗਦਾ ਹੈਗਾ ਜੀ। ਤਾਂ ਨਾ ਇਹਨੂੰ ਪਾਣੀ ਦੀ ਜ਼ਰੂਰਤ ਆ, ਮਾਰੂ ਬੀਜ ਹੈਗਾ ਇਹ, ਖਾਣ ਵਾਸਤੇ ਵਧੀਆ ਹੈਗਾ। ਭਈ ਇਸ ਬੀਜ ਦਾ ਜੇ ਇਹਦਾ ਆਟੇ ਦਾ ਕੜਾਹ ਬਣਾਇਆ ਜਾਵੇ, ਮੈਂ ਖਾ ਕੇ ਦੇਖਿਆ, ਉਹ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਹੈਗਾ। ਬਹੁਤ ਵਧੀਆ ਬੀਜ ਹੈਗਾ ਇਹ। ਸਾਨੂੰ ਸਾਰਿਆਂ ਨੂੰ ਹੈਗਾ ਰਲ ਕੇ ਨਾ, ਜਿਹੜੀਆਂ ਬਿਮਾਰੀਆਂ ਲੱਗ ਰਹੀਆਂ, ਇਹਨਾਂ ਤੋਂ ਰੋਕਥਾਮ ਲਈ ਥੋੜ੍ਹਾ ਖਾਦ ਘੱਟ ਕਰ ਦੇਣਾ ਚਾਹੀਦਾ ਜਿਹੜੇ ਬੰਦੇ ਪਾਉਂਦੇ ਆ। ਮੇਰੇ ਪਿੰਡ ਦੇ ਵਿੱਚ ਪੰਜਾਂ ਬੰਦਿਆਂ ਨੂੰ ਕੈਂਸਰ ਹੋ ਗਈ ਆ। ਸਾਰੀ ਵਜ੍ਹਾ ਹੈਗਾ ਖਾਣੇ ਦੇ ਉੱਤੇ ਡਿਪੈਂਡ ਕਰਦਾ ਇਹ ਹੈਗਾ। ਤਾਂ ਇਹਨੂੰ ਪਾਣੀ ਦਾ ਵੀ ਬਚਾਅ ਹੋ ਜਾਂਦਾ, ਪਾਣੀ ਲੱਗਦਾ ਹੀ ਨਹੀਂ ਹੈਗਾ। ਤਾਂ ਮੈਂ ਮੀਂਹ ਦੇ ਪਾਣੀ ਨਾਲ ਬੀਜ ਦਿੱਤੀ ਇਹ।
ਇਹ ਅੱਗੇ ਤੁਸੀਂ ਆਹ ਸਬਜ਼ੀਆਂ ਬੀਜੀਆਂ, ਇਹਨਾਂ ਬਾਰੇ ਦੱਸੋ ਕਿ ਕਿਹੜੀ ਕਿਹੜੀ ਸਬਜ਼ੀ ਆਪਾਂ।
ਇਹ ਮਟਰ ਬੀਜੇ ਹੋਏ ਆ ਜੀ। ਮਟਰਾਂ ਨੂੰ ਕੋਈ ਚੀਜ਼ ਨਹੀਂ ਮੈਂ ਪਾਈ, ਸਿਰਫ ਇੱਕ ਚੀਜ਼ ਪਾਈ ਆ ਤੇ ਬਾਲਟੀਆਂ ਨਾਲ ਪਾਣੀ ਪਾ ਦਿੱਤਾ, ਤਿੰਨ ਚਾਰ ਗਡਾਈਆਂ ਫੇਰ ਦਿੱਤੀਆਂ। ਹੁਣ ਇਹ ਮਟਰ ਹੈਗਾ, ਇਹ ਅਗੇਤਾ ਬੀਜਿਆ, ਇਹ ਚੱਲਦੇ ਰਹਿਣਾ ਸਾਰਾ ਹੈਗਾ ਜਿੰਨਾ ਚਿਰ ਇਹਨਾਂ ਦਾ ਸੀਜ਼ਨ ਹੋਣਾ। ਫਿਰ ਇਹ ਗੋਭੀ ਦੇ ਬੂਟੇ ਲਾਏ ਹੋਏ ਆ ਜੀ। ਗੋਭੀ ਦੇ ਬੂਟਿਆਂ ਬਾਰੇ ਮੈਂ ਕਹਿੰਦਾ ਹੁੰਦਾ ਲੋਕਾਂ ਨੂੰ ਭਈ ਤੁਸੀਂ ਹੈਗਾ ਸੀਜ਼ਨ ਦੇ ਵਿੱਚ ਨਾ, ਸਿਆਲ ਦੇ ਵਿੱਚ ਤਿੰਨ ਚਾਰ ਕਿਸਮ ਦੀ ਗੋਭੀ ਲਾਓ। ਪਹਿਲਾਂ ਅਗੇਤੀ ਹੋ ਗਈ, ਫਿਰ ਉਹ ਤੋਂ ਪਛੇਤੀ ਹੋ ਗਈ, ਫਿਰ ਉਹ ਤੋਂ ਪਛੇਤੀ ਹੋ ਗਈ, ਫਿਰ ਹੁਣ ਬੂਟੇ ਲਾ ਦੇਣੇ ਥੋੜ੍ਹੇ ਜਿਹੇ, ਜਿਹੜਾ ਹੈਗਾ ਲਹਿੰਦੇ ਸਿਆਲ ਦੇ ਵਿੱਚ ਹੋ ਜਾਣ ਹੈਗਾ। ਕਿਉਂਕਿ ਗੋਭੀ ਤੁਸੀਂ ਆਪਣੀ ਖਾਓ, ਬਾਜ਼ਾਰ ਦੀ ਗੋਭੀ ਦਾ ਰੰਗ ਚਿੱਟਾ, ਉਹਦੇ ਉੱਤੇ ਸਪਰੇਅ ਕੀਤੀ ਹੁੰਦੀ ਹੈਗੀ ਉਹਦੀ ਖਾਦ ਦੀ, ਤੇ ਨਾ ਉਹ ਖਾਣ ਨੂੰ ਸਵਾਦ, ਇਹ ਖਾਣ ਨੂੰ ਵੀ ਸਵਾਦ ਹੈਗੀ ਆ।
ਆਹ ਮਿਰਚਾਂ ਬੜੀਆਂ ਤੁਹਾਡੀਆਂ ਸਪੈਸ਼ਲ ਲੱਗਦੀਆਂ।
ਹਾਂ ਜੀ, ਮਿਰਚਾਂ ਜੀ ਇਹ ਹੈਗਾ, ਇਹ ਵੀ ਏਦਾਂ ਹੀ ਮੈਨੂੰ ਬੀਜ ਹੈਗਾ ਮਿਲ ਗਿਆ ਤੇ 2 ਸਾਲ ਤੋਂ ਮਿਰਚ ਦਾ ਬੂਟਾ ਲੱਗਾ ਆ। ਤੇ ਸਾਡੇ ਵਾਸਤੇ ਤਾਂ ਇੱਕੋ ਹੀ ਬੂਟਾ ਹੈਗਾ ਸਾਰੀ ਜਾਂਦਾ ਮਿਰਚਾਂ ਦਾ ਇਹਨਾਂ। ਇਹ ਹੈਗਾ ਸਿਆਲ ਨੂੰ ਵੀ ਲੱਗੀ ਜਾਣੀਆਂ, ਇਹਦੇ ਇੱਧਰਲੇ ਪਾਸੇ ਮੱਲੀ ਲਾ ਦੇਣੀ ਆ ਤੇ ਇਹ ਲਹਿੰਦੇ ਸਿਆਲ ਤੱਕ ਲੱਗਣੀਆਂ। ਇਹ ਮਿਰਚਾਂ ਵੀ ਮੈਂ ਲਾਈਆਂ ਸੀਗੀਆਂ ਜੀ, ਇਹ ਬਾਜ਼ਾਰ ਤੋਂ ਲਾ ਕੇ ਲਿਆਈਆਂ ਸੀਗੀਆਂ। ਇਹਨਾਂ ਦੀ ਗਡਾਈ ਕਰ ਦਿੰਦਾ ਮੈਂ, ਪਾਣੀ ਪਾ ਦਿੰਦਾ, ਇਹਨਾਂ ਨੂੰ ਵੀ ਲੱਗੀਆਂ, ਹੁਣ ਲੱਗਦੀਆਂ ਰਹਿੰਦੀਆਂ ਇਹ ਵੀ। ਜੇ ਏਦਾਂ ਹੀ ਹਰੀਆਂ ਰਹੀਆਂ ਸਿਆਲ ਨੂੰ, ਗਾਹਾਂ ਨੂੰ ਇਹ ਵੀ ਮਿਰਚਾਂ ਮੁੰਢੀਆਂ ਲਾ ਦੇਣੀਆਂ। ਆਹ ਥੋੜ੍ਹੀਆਂ ਜਿਹੀਆਂ ਗਾਜਰਾਂ ਲਾਈਆਂ ਆ, ਗਾਜਰਾਂ ਦੀ ਵੱਟ ਬਣਾ ਤੀ ਆ, ਵੱਟ ਬਣਾ ਕੇ ਤੇ ਇਹਨਾਂ ਦੇ ਉੱਤੇ ਲਾ ਤੀ। ਇਹਨਾਂ ਨੂੰ ਕੁਛ ਨਹੀਂ ਕਰਨਾ ਗਾਜਰ ਨੂੰ, ਨਾ ਪਾਣੀ ਲਾਉਣਾ, ਨਾ ਕੋਈ ਦਵਾ ਕਰਨੀ ਆ, ਸਿਰਫ ਇਹਨਾਂ ਵਿੱਚ ਬਹਿ ਕੇ ਪੱਠਾ ਪੱਟ ਦੇਣਾ। ਗਾਜਰਾਂ ਦੇ ਵਿੱਚ ਜਿਹੜਾ ਕਹਿੰਦੇ ਭਈ ਵਿਟਾਮਿਨ ਏ ਬਹੁਤ ਹੁੰਦਾ ਆ, ਇਹਦੀਆਂ ਕਈ ਚੀਜ਼ਾਂ, ਅਚਾਰ ਵੀ ਬਣ ਜਾਂਦਾ, ਸਲਾਦ ਵੀ ਬਣ ਜਾਂਦਾ, ਕੱਚੀ ਵੀ ਖਾ ਸਕਦੇ ਆ। ਗਜਰੇਲਾ ਬਹੁਤ ਹੀ ਸਵਾਦ ਬਣਦਾ ਇਹਨਾਂ ਦਾ। ਇਸ ਕਰਕੇ ਸਾਨੂੰ ਗਾਜਰਾਂ ਵੀ ਲਾਉਣੀਆਂ ਚਾਹੀਦੀਆਂ। ਜਿਹੜੀ ਚੀਜ਼ ਸਾਨੂੰ ਸਵਾਦ ਲੱਗਦੀ ਆ, ਉਹ ਸਬਜ਼ੀ ਸਾਨੂੰ ਜ਼ਰੂਰ ਲਾਉਣੀ ਚਾਹੀਦੀ ਆ। ਇਹ ਮੈਂ ਪਛੇਤੇ ਮਟਰ ਲਾ ਤੇ ਆ ਬੇਲਾਂ ਵਾਲੇ, ਇਹਨਾਂ ਦੀ ਗਡਾਈ ਕਰ ਦੇਣੀ ਆ, ਪਾਣੀ ਪਾ ਦੇਣਾ। ਤੇ ਇੱਕ ਤਾਂ ਹੈਗਾ ਸਾਡਾ ਪੈਸੇ ਨਹੀਂ ਲੱਗਦੇ ਹੈਗੇ, ਪੈਸੇ ਦਾ ਬਚਾਅ ਹੁੰਦਾ, ਦੂਸਰੀ ਖਾਣ ਨੂੰ ਚੀਜ਼ ਬਹੁਤ ਸਵਾਦ ਲੱਗਦੀ ਹੈਗੀ ਆ। ਫਿਰ ਇਹ ਥੋੜ੍ਹੀਆਂ ਜਿਹੀਆਂ ਹੈਗੀਆਂ, ਮੈਂ ਗੱਠੀਆਂ ਸੀਗੀਆਂ ਮੇਰੇ ਕੋਲ ਪਈਆਂ, ਉਹ ਮੈਂ ਗੱਠੀਆਂ ਲਾ ਤੀਆਂ। ਜੇ ਇੱਕ ਪਿਆਜ਼ ਹੈਗਾ, ਇੱਕ ਟਾਈਮ ਤੇ ਹੈਗਾ ਦਾਲ ਨੂੰ ਤੜਕਾ ਲਾਉਣਾ, ਇੱਕ ਪਿਆਜ਼ ਪੈਂਦਾ ਆ ਆਪਣਾ, ਬਹੁਤ ਵਧੀਆ ਹੈਗਾ ਇਹ। ਫਿਰ ਆਹ ਮੈਂ ਪਿਆਜ਼ਾਂ ਦਾ ਬੀਜ ਬਣਾਇਆ ਆ। ਪਿਆਜ਼ ਨੂੰ ਗੱਭੇ ਤੇ ਵੱਢ ਦਿੱਤਾ, ਉੱਪਰਲਾ ਪਾਸਾ ਇਹਦਾ ਰੱਖ ਦਿੱਤਾ ਇੱਕ ਪਾਸੇ, ਤਾਂ ਇਹਦਾ ਬੀਜ ਬਣ ਜਾਣਾ। ਬੀਜ ਵੀ ਸਾਨੂੰ ਆਪਣੇ ਬਣਾਉਣੇ ਚਾਹੀਦੇ ਆ। ਤੇ ਧਨੀਆ ਲਾਇਆ ਹੈਗਾ, ਧਨੀਏ ਦੀ ਮੈਂ ਇੱਕ ਗੁਡਾਈ ਸਵਾਰ ਕੇ ਫੇਰ ਦਿੱਤੀ, ਐਨ ਪੋਲਾ ਕਰ ਦਿੱਤਾ ਉਹਨੂੰ। ਫਿਰ ਉਹਨੂੰ ਹੈਗਾ 2 ਦਿਨ ਰਾੜਾ ਲੱਗਣ ਦਿੱਤਾ, ਉਹ ਹੈਗਾ ਧਨੀਆ ਬਹੁਤ ਵਧੀਆ ਹੈਗਾ ਜੀ।
ਤੇ ਆਹ ਤੁਸੀਂ ਫਰੂਟ ਪਲਾਂਟ ਵੀ ਨਾਲ ਲੱਗੇ ਹੋ?
ਹਾਂਜੀ ਸਰ, ਇਹ ਹੈਗਾ ਨਿੰਬੂ ਦਾ ਬੂਟਾ ਆ, ਇਹ ਸਦਾਬਹਾਰ ਨਿੰਬੂ ਆ। ਇਹਦਾ ਮੈਂ ਪਾਣੀ ਵੀ ਬਹੁਤ ਪੀ ਲੈਂਦਾ, ਅਚਾਰ ਵੀ ਪਾ ਲਈਦਾ। ਇੱਥੋਂ ਤੱਕ ਕਿ ਇਸ ਨਿੰਬੂ ਦੇ ਨਾਲ ਮੈਂ ਸਿਰ ਵੀ ਨਹਾ ਲੈਂਦਾ, ਵਾਲ ਮੁਲਾਇਮ ਰਹਿੰਦੇ ਆ। ਤਾਂ ਉਹ ਸ਼ੈਂਪੂ ਦੇ ਨਾਲੋਂ ਅੱਜ ਕੱਲ੍ਹ ਨਹਾਉਣ ਨਾਲੋਂ ਇਹ ਬਹੁਤ ਵਧੀਆ ਚੀਜ਼ ਹੈਗੀ ਆ। ਆਹ ਨਾਰੰਗੀ ਦਾ ਬੂਟਾ ਹੈਗਾ ਜੀ, ਇਹ ਵੀ ਨਿੰਬੂ ਦੀ ਤਰ੍ਹਾਂ ਹੈ। ਤੇ ਇਹਨਾਂ ਨੇ ਵੀ ਥੋੜ੍ਹਾ ਜਿਹਾ ਹੈਗਾ ਨਾ ਵੱਟ ਬਣਾ ਕੇ ਪਾਣੀ ਪਾ ਦਈਦਾ, ਗੁਡਾਈ ਫੇਰ ਦਈਦੀ ਆ। ਇੱਕ ਤਾਂ ਲੱਗਿਆ ਬਹੁਤ ਵਧੀਆ ਲੱਗਦਾ, ਜਿੱਦਾਂ ਹੈਗਾ ਪਾਰਕ ਜਿਹੀ ਹੁੰਦੀ ਆ। ਦੂਸਰਾ ਹੈਗਾ ਇਹ ਗਰਮੀ ਨੂੰ ਬਹੁਤ ਮਾਰਦਾ ਹੈਗਾ, ਇਹਦਾ ਪਾਣੀ ਬਣਾ ਕੇ ਪੀਤਾ ਜਾਵੇ। ਆਹ ਜੀ ਪੁਰਾਣੇ ਸਮੇਂ ਦਾ ਅੰਬ ਆ, ਸਾਡੇ ਪਿੰਡ ਇੱਕ ਸੀਗਾ, ਉਹਦਾ ਮੈਂ ਗੁੱਟੀ ਲਿਆ ਕੇ ਲਾਈ। ਇਹ ਬੰਬੇ ਗ੍ਰੀਨ ਦੀ ਤਰ੍ਹਾਂ ਅੰਬ ਹੈਗਾ, ਕਾਫੀ ਮੋਟਾ ਹੁੰਦਾ। ਗੁੱਟੀ ਇਹਦੀ ਬਹੁਤ ਹੁੰਦੀ, ਛੋਟੀ ਜਿਹੀ ਹੁੰਦੀ ਹੈ, ਮਿੱਠਾ ਬਹੁਤ ਹੈਗਾ। ਤਾਂ ਹੁਣ ਇਹਨੂੰ ਵੀ ਅੰਬ ਲੱਗਣੇ ਸ਼ੁਰੂ ਹੋ ਜਾਣੇ ਆ। ਆਹ ਮੈਂ ਹਲਦੀ ਲਾਈ ਹੋਈ ਹੈਗੀ ਆ ਜੀ, ਭਈ ਇਹਨੂੰ ਕੁਛ ਨਹੀਂ ਮੈਂ ਪਾਉਂਦਾ ਹੈਗਾ, ਸਿਰਫ ਗੁਡਾਈ ਔਰ ਪਾਣੀ, ਗੁਡਾਈ ਔਰ ਪਾਣੀ, ਇਹ ਦੋ ਹੀ ਚੀਜ਼ਾਂ ਹੈਗੀਆਂ। ਕਿਉਂਕਿ ਮੈਨੂੰ ਪਤਾ ਲੱਗ ਗਿਆ ਭਈ ਇਹ ਚੀਜ਼ਾਂ ਹੈਗੀਆਂ ਜਿਹੜੀਆਂ ਅਸੀਂ ਮੁੱਲ ਦੀਆਂ ਲੈਂਦੇ ਹਾਂ, ਉਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਉਹਦੇ ਵਿੱਚ ਅੱਜ ਕੱਲ੍ਹ ਹੈਗਾ ਮਿਲਾਵਟ ਬਹੁਤ ਹੁੰਦੀ ਆ, ਜਾਂ ਮਿਲਾਵਟ ਵਾਲੀ ਚੀਜ਼ ਖਾਣੀ ਤਾਂ ਸਾਡੀ ਸਿਹਤ ਨੂੰ ਨੁਕਸਾਨ ਹੁੰਦਾ, ਫਿਰ ਦਵਾਈਆਂ ਖਾਣੀਆਂ ਪੈਂਦੀਆਂ, ਲਾਸਟ ਨੂੰ ਫਿਰ ਹੈਗਾ ਕਹਾਣੀ ਖਤਮ ਹੋ ਜਾਂਦੀ ਆ। ਜਿੱਦਾਂ ਕਹਿੰਦੇ ਆ ਕਿ ਜੇ ਮੁੱਕ ਗਿਆ ਪਾਣੀ ਤਾਂ ਮਰ ਜਾਏਗਾ ਪ੍ਰਾਣੀ, ਫਿਰ ਸਾਰੀ ਖਤਮ ਹੋ ਜਾਊਗੀ ਕਹਾਣੀ। ਇਸ ਕਰਕੇ ਸਾਨੂੰ ਹੈਗਾ ਪਾਣੀ ਦਾ ਵੀ, ਪਰਿਆਵਰਨ ਦਾ ਵੀ ਔਰ ਮਿੱਟੀ ਦਾ ਵੀ ਬਚਾਅ ਕਰਨਾ ਚਾਹੀਦਾ ਆ। ਯੂਨੀਵਰਸਿਟੀ ਦੇ ਵਿੱਚ ਇੱਕ ਵਾਰ ਮੈਂ ਮੇਲਾ ਵੇਖਣ ਗਿਆ ਤਾਂ ਉੱਥੇ ਹੈਗਾ ਸਪੀਕਰ ਲੱਗਾ, ਤਾਂ ਉਹ ਕਹਿੰਦੇ, "ਕਿਸਾਨੋ, ਵਿਰਾਸਤ ਵਿੱਚ ਕਿਆ ਛੱਡ ਕੇ ਜਾਓਗੇ? ਪਾਣੀ ਔਰ ਮਿੱਟੀ ਬਚਾ ਲਓ।" ਜੋ ਸਾਨੂੰ ਵਿਰਾਸਤ ਵਿੱਚ ਮਿਲਿਆ ਹੈਗਾ, ਸਾਨੂੰ ਉਹੀ ਛੱਡ ਕੇ ਜਾਣਾ ਚਾਹੀਦਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।